ਉਹ ਜੀ ਨਾਲ ਹੀ ਰਿਕਾਰਡਿੰਗ ਹੈ ਹਾਂ ਨਾਲ ਹੀ ਰਿਕਾਰਡਿੰਗ ਹੈ ਬੰਦੇ ਤੁਹਾਡੇ ਦਾ 3% ਕਿਦਾਂ ਤੂੰ ਕਿਹਨੇ ਮੇਰੇ ਤਾਂ ਬੰਦੇ ਕੋਈ ਗੱਲ ਨਹੀਂ ਕਿਹੜੇ ਬੰਦੇ ਉਹ ਬੰਦੇ ਤੁਹਾਡੇ ਨਹੀਂ ਭੇਜਨੇ ਮੈਨੂੰ ਮੈਨੂੰ ਮੇਰਾ ਤੇ ਦਬਕਾ ਹੀ ਨਹੀਂ ਮਾਰਾ ਹੈ ਇਹ ਕੋਈ ਗੱਲ ਨਹੀਂ ਪਤਾ ਹੀ ਨਹੀਂ ਮੈਨੂੰ ਦਬਕਾ ਤੇ ਹੁਣ ਦੱਸ ਬਾਹਰ ਇੱਕ ਗੱਲ ਮੈਂ ਤੈਨੂੰ ਦੱਸਾਂ ਤੂੰ ਬੜੀ ਸ਼ਤਾਨ ਜਨਾਨੀ ਹੈਂ ਕਿਉਂ ਮੈਂ ਦੱਸਾਂ ਇਹ ਗੱਲ ਤੈਨੂੰ ਸਾਰਾ ਕੁਝ ਪਤਾ ਹੀ ਸਾਰਾ ਕੁਝ ਤੇਰੇ ਮੱਕਾਰ ਵਾਲੇ ਨੂੰ ਨਾ ਸਾਰਾ ਕੁਝ ਦਿਖਾਇਆ ਹੀ ਉਹ ਤਾਂ ਕੋਟ ਮਾਰ ਰਿਪੋਰਟਿੰਗ ਆਈਆਂ ਸਾਰੀਆਂ ਇਹ ਸੋਚਦੀ ਨਹੀਂ ਮੈਨੂੰ ਪਤਾ ਨਹੀਂ ਆ ਮੈਂ ਪਰ ਕੱਲੀ ਕੱਲੀ ਡਿਟੇਲ ਕਰਕੇ ਫੇਰ ਤਾਂ ਦੱਸਾਂ ਗੱਲ ਕੀਤੀ ਉਹ ਤੂੰ ਮਰਜੀ ਕਰ ਲੈ ਕਰ ਉਹ ਇੱਕ ਵਾਰੀ ਕਿਹਾ ਕਿ ਫਿਰ ਆਣਾ ਉਹ ਤਾਂ ਕੋਈ ਮਾਤ ਹੈ ਤੇ ਹੁਣ ਕਿੰਨਾ ਕੀ ਰਿਹਾ ਕਿ ਕੀ ਕਰਵਾਉਂ ਮੈਂ ਜੀਅੋ ਚ ਤੇ ਨਾਣਾ ਰਣਾਈ ਇਹ ਗੱਲ ਸੋਚ ਲਈ ਪਰ ਇਹਨੇ ਮੈਨਾਂ ਇਹਨੇ ਤੋ ਸਾਹਮਣੇ ਤਾਂ ਕਾਹ ਦਿੱਤੇ ਕੋਈ ਕਰਵਾਇਆ ਮੈਨਾਂ ਠਕਾ ਇਹਨੇ ਮੈ ਆ ਬਿਧੀਰੇ ਮੈ ਨਹੀਂ ਦੀਵਾ ਉਹ ਵੀ ਹਾਲੋ ਮੈਨਾਂ ਮੋਬਾਈਲ ਫੋਨ ਕਰ ਮੇਰੀ ਗੱਲ ਕਰਵਾ ਦੇ ਕਰ ਇਹਨਾਂ ਬਾਸ ਆਹ ਫਿਰ ਲਾਸਟ ਕੁਝ ਲਟਰਾਣਾ ਜੇ ਲਟਰਾਣਾ ਗੈਰੂ ਕੋਈ ਏ ਇੱਕ ਵਾਰ ਕੋਈ ਫਰਕ ਨਹੀਂ ਨਾ ਸਾਲ ਕੱਟਿਆ ਸਾਲ ਹੋ ਰਿਹਾ ਬੱਤ ਲੂੰਗਾ ਨਾ ਮੈਨੂੰ ਕੋਈ ਫਰਕ ਨਹੀਂ ਪਾਣਾ ਇੱਕ ਵਾਰ ਬਦਲ ਨਾ ਅੱਛਾ ਡਾਣਾ ਫਾਗੇ ਮੈਨੂੰ ਮੈਨੂੰ ਨਾ ਜੇਲ੍ਹ ਚ ਰਹਿਣ ਦਾ ਆਉਂਦਾ ਮਜ਼ਾ ਸਹੀ ਦੱਸ ਮੈਨੂੰ ਤਾਂ ਮਜਾ ਇੰਨਾ ਵੀ ਪਈ ਨਹੀਂ ਆ ਵੀ ਨਾ ਨਾ ਨਹੀਂ ਅਰੇ ਲੰਗ ਦਾ ਅਜਮ ਨਹੀਂ ਜੜਿਆ ਇਹ ਸਿੰਘਾ ਹੋ ਜੋ ਜੀਨੇ ਗਲਤੀ ਕਰੀ ਗਾਲੀ ਮਰੀ ਗਾਲ ਪੁੱਣਾ ਪਤਾ ਕਿ ਨਵੀਂ ਕਬੀਤੀ ਹੈ ਹਾਲਾ ਇਹਨੂੰ ਆਪਰੇ ਗੋਣ ਜਿਹਾ ਸਭ ਨੂੰ ਲੱਗਿਆ ਮੇਰੇ ਤੋਂ ਹਾਲਾ ਮਾਤ ਨਹੀਂ ਮਰਤ ਮਰਤ ਫਿਰ ਤੋਂ ਮਰੋ ਪਰ ਤਾਂ ਮਰ ਹੀ ਜਾ ਹੈ ਅੱਛਾ ਹਲੋ ਹਾਂ ਕੋਮਨ ਫੋਨ ਕੰਨ ਲੱਗ ਸਕੀ ਹਲੋ ਹਾਂ ਹਲੋ ਈਆ ਨਿਸ਼ਾਨ ਨੰਬਰ LH797 ਜਾਣ ਤੇਰੀ ਗੱਲ ਸੁਣੇ ਸਟਾਰੀ ਲੈਣੇ ਕਰਦੇ ਮੈਂ ਜਾਣਦਾ ਮੋਟਰਸਾਈਕਲ ਤੇ ਮੋਟਰਸਾਈਕਲ ਤੇ ਚਲਾਉਣਾ ਈ ਪੰਜੋ ਦਿਨ ਕੋਈ ਨਾ ਮੈਂ ਕਰ ਦਿੰਦਾ ਜੀ ਕਰੀ ਕਰੀ ਜਾਣ ਕਰ ਆਹ ਇਹਨਾਂ ਨੇ ਕੰਮ ਬੜਾ ਕੀਤਾ ਸਾਫ ਰੇਹ ਭਾ ਭਾ ਠੱਗਾ ਹੁੰਦਾ ਹੀ ਠੀਕ ਆ ਜਾਣ ਕੋਈ ਜਿੱਦਾ ਬੇਵਿਗਰਾ ਬੇਵਿਗਰਾ ਇੰਨੀ ਕੁ ਨਾਮਕ ਤੋਂ ਨਹੀਂ ਸਾਹੂ ਵੀ ਆ ਰਹੀ ਲੈ ਨਹੀਂ ਆ ਮੈਂ ਵੀਡੀਓ ਆ ਜੇਗੀ ਵੀਡੀਓ ਵੀ ਚੱਕਾ ਲੀਂਗਾ ਹਾਂ ਜੋ ਹਾਂਜੀ ਕੀ ਨਾਮ ਜੀ ਤੁਹਾਡਾ ਹਾਂਜੀ ਜੀ ਅੱਜ ਕੀ ਸਾਰਾ ਮਾਮਲਾ ਮਾਮਲਾ ਮੇਟ ਮੰਗਰੂੜ ਦਾ ਰਹਿਣਾ ਹੈ ਜੀ ਠੀਕ ਹੈ ਜੀ ਅਭੀ ਬੁੱਢਾ ਜਿਹੜਾ ਇਸ ਟਾਈਮ ਜੀਲ 'ਚ ਲੁਧਿਆਣੇ ਜੀਲ ਦੇ ਵਿੱਚ ਠੀਕ ਹੈ ਜੀ ਅਸੀਂ ਉਹਨਾਂ ਕੀਤਾ ਹੀ ਆਪਣੀ ਕੁੜੀ ਦਾ ਰਿਸ਼ਤਾ ਠੀਕ ਹੈ ਜੀ ਐਚ ਹੀ ਇਹੀ ਕਹੇ ਚਲ ਉਹ ਵੀ ਕਹਿੰਦਾ ਕਿ ਮੈਂ ਸੁਧਰ ਜੂੰਗਾ ਇਹਦਾ ਪਰਿਵਾਰ ਵੀ ਕਹਿੰਦਾ ਕਿ ਇਹ ਸੁਧਰ ਜੀਗਾ ਪਰ ਇਹਨੇ ਸੁਧਰਿਆ ਨਹੀਂ ਫੇਰ ਬਾਅਦ 'ਚ ਇਹਨੇ ਬਟਾਲਾ ਸਨਿਆਰੀ ਦੀ ਦੁਕਾਨ ਦੇ ਵਿੱਚ ਇਹਨਾਂ ਗੋਲੀਆਂ-ਗੋਲੀਆਂ ਚਲਾਈਆਂ ਲੁੱਟ-ਬਾਰ ਕੀਤੀ ਇਹਨਾਂ ਨੇ 2 ਸਾਲ ਹੋ ਗਏ 2 ਸਾਲ ਹੋ ਗਏ ਅੰਦਰ ਹੀ ਹੈ ਠੀਕ ਹੈ ਹੁਣ ਮੇਰੀ ਕੁੜੀ ਕਹਿੰਦੀ ਹੈ ਕਿ ਮਰਗੀ ਆਪਾਂ ਰਿਸ਼ਤਾ ਨਹੀਂ ਕਰਨਾ ਕਿ ਜੀ ਉਮਰ ਹੀ ਸਾਡੀ ਜੱਲਾ ਜੋਗੀ ਆ ਤੇ ਮੈਂ ਥੱਕਿਆ ਜੋਗੀ ਨਹੀਂ ਰਹਿਣਾ ਐਸ ਕਰਕੇ ਮੇਰੀ ਕੁੜੀ ਹੁਣ ਬਾਹਰ ਚਲ ਗਈ ਹੈ ਮੇਰੀ ਕੁੜੀ ਮੈਂ ਕੀ ਇਹਦਾ ਨਹੀਂ ਸਹਿਮਤ ਹੈਗੀ ਤੇ ਸਾਡੇ ਦਾ ਬੰਦੇ ਤੇ ਹੁਣ ਕੀ ਹੁੰਦਾ ਕਿ ਉਹ ਧਮਕੀਆਂ ਲਾਂਦਾ ਕੀ ਕਰਦਾ ਮਰਗੀ ਜੇਲ੍ਹ ਚੋਂ ਰੰਗ ਬਰੰਗੇ ਫੋਨਾਂ ਤੂੰ ਫੋਨ ਕਰਦਾ ਸਾਨੂੰ ਗੱਲ ਮੰਦਾ ਕਰਦਾ ਸਾਨੂੰ ਧਮਕੀਆਂ ਲੁੰਦਾ ਕਿ ਤੁਹਾਡੇ ਪੁੱਤ ਨੂੰ ਮਾਰ ਆ ਦੇਣਾ ਤੁਹਾਡੇ ਨਾਲ ਕੱਦੇ ਨਾਲ ਫਿਰ ਜੋ ਥੋੜੇ ਕੇ ਦਿਨ ਹੋਏ ਪਹਿਲੇ ਕੰਮਲੀਟ ਕੀਤੀ ਆਪਾਂ ਪਹਿਲੇ ਵੀ ਇੱਟ ਡੋੜਾ ਚਲਾ ਕੇ ਕੇ ਹੁਣ ਆ ਕੇ ਆ ਦੇਖੋ ਦਾਤ ਮਾਰ ਕੇ ਗਏ ਆ ਸਾਰੇ ਗੇਟ ਤੇ ਇੱਟ ਡੋੜਾ ਚਲਾਇਆ ਜੀ ਕਿ ਬੱਚੇ ਦੇ ਲੱਗ ਜਾਂਦਾ ਕਿਸੇ ਦੇ ਲੱਗ ਜਾਂਦਾ ਕੌਣ ਜ਼ਿੰਮੇਵਾਰ ਜੀ ਹੁਣ ਕੀ ਮੰਗ ਕਰਦੇ ਹੋ ਮੰਗੇ ਹੀ ਇਹੀ ਕਹਿੰਦੇ ਆ ਕਿ ਸਖਤ ਸਖਤ ਕਾਰਵਾਈ ਕੀਤੀ ਜਾਵੇ ਜਿਹੜੇ ਵਕਫ ਵਕਫ ਨੰਬਰਾਂ ਤੋਂ ਫੋਨ ਕਰਦਾ ਆ ਉਹਨਾਂ ਤੇ ਵੀ ਪੂਰੀ ਜਾਣ ਪਛਾਣ ਕੀਤੀ ਜਾਏ ਜਿਹੜੀਆਂ ਵੀਡੀਓ ਬਣਾ ਰਿਹਾ ਆ ਨਸ਼ੇ ਕਰਦੀਆਂ ਦੀਆਂ ਆਈਡੀਆ ਚੱਲਣ ਦੀਆਂ ਇਹਦੀਆਂ ਕਿ ਕਿੱਥੋਂ ਹੋ ਰੀਆਂ ਆ ਜੇਲ੍ਹ ਦੇ ਵਿੱਚ ਬੈਠਾ ਤਾਂ ਕੁਝ ਕਰੀ ਜਾਂਦਾ ਆ ਹਣ ਪੁਲਿਸ ਨੂੰ ਕੰਪਲੇਂਟ ਦਿੱਤੀ ਕੀ ਕਹਿੰਦੇ ਹਾਂ ਹਾਂ ਜੀ ਪੁਲਸ ਵਾਲਿਆਂ ਨੇ ਕੰਪਲੀਟ ਕੀਤੀ ਆ ਜੀ ਉਹਨਾਂ ਨੇ ਜੋ ਮਲਾਜਬੀ ਕੀਤੀ ਹੈ ਜਾਦਪਤਾਲ ਕਰਨਦੇ ਆ ਹੁਣ ਮਲਾਜਬੀ ਦੋ ਉਹਨਾਂ ਨੇ ਭੇਜੇ ਆ ਠੀਕ ਹੈ ਕੀ ਇੱਦਾਂ ਦੀ ਗੱਲ ਨਹੀਂ ਪੁਲਿਸ ਵੀ ਨਾਲ ਹੈ ਸਾਡੇ ਤੇ ਸਾਨੂੰ ਇਨਸਾਫ ਦਿੱਤਾ ਜਾਵੇ ਇਹ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ ਕਿ ਜੇਲ੍ਹ ਦੇ ਅੰਦਰ ਹੀ ਨਸ਼ਾ ਕਰਿਆ ਜੇਲ੍ਹ ਦੇ ਅੰਦਰ ਹੀ ਚਿੱਟਾ ਵੇਚਿਆ ਸਾਰਾ ਨਸ਼ਾ ਪੱਤਾ ਸਭ ਕੁਝ ਕਰਿਆ ਹੁੰਦਾ ਕੀ ਨਾਮ ਜੀ ਤੁਹਾਡਾ ਸਿਮਰਨ ਹਾਂਜੀ ਕੀ ਸਾਰਾ ਮਾਮਲਾ ਤੇ ਕਿਉਂ ਤੁਹਾਡੇ ਘਰ ਹਮਲਾ ਹੁੰਦਾ ਬਾਰ-ਬਾਰ ਇਹ ਜੋ ਕਰਵਾਉਂਦਾ ਪਿਆ ਵਾ ਅਭੀ ਕਰਵਾਉਂਦਾ ਪਿਆ ਬੁੱਢਾ ਇਹ ਜੇਲ੍ਹ ਚ ਬੈਠਾ ਮੁੰਡੇ ਸਾਡੇ ਘਰ ਤੇ ਇਦਾਂ ਮੈਨੂੰ ਰਿਕਾਰਡਿੰਗ ਆ ਪਾਉਂਦਾ ਵਾ ਫੋਨ ਕਰ ਕਰਕੇ ਮੈਨੂੰ ਕਹਿੰਦਾ ਵਾ ਫੋਨ ਕਰਕੇ ਭੇਜਦਾ ਸਾਡੇ ਘਰ ਕਹਿੰਦਾ ਉਹਨੇ ਤੁਹਾਡੇ ਘਰ 5 ਮਿੰਟ ਚ ਬੰਦੇ ਆਣਗੇ ਤੇ ਸਹੀ ਗੱਲ ਆ ਕਿ ਇਹਦੇ ਫੋਨ ਤੇ ਇੱਕ ਤੇ 5 ਮਿੰਟ ਚ ਬੰਦੇ ਵੀ ਆਉਂਦੇ ਸਾਡੇ ਘਰ ਉਹ ਹਮਲਾ ਕਰਕੇ ਜਾਂਦੇ ਨੇ ਉਹ ਸਾਡੇ ਮਲਕੀ ਆ ਸੱਟਾਂ ਪਿੱਟਾਂ ਲਾਣ ਤੱਕ ਜਾਂਦੇ ਨੇ ਐਨੇ ਮੈਨੂੰ ਕਿਹਾ ਕਿ ਤੁਹਾਡਾ ਮੁੰਡਾ ਮਰਵਾ ਦੇਣਾ ਤਾਨੂੰ ਇਹਦੇ ਕੋ ਖਤਰਾ ਹੈਗਾ ਜਿਹੜਾ ਜੇਲ੍ਹ ਚ ਬੈਠਾ ਇੰਨਾ ਕੁਛ ਕਰਵਾ ਸਕਦਾ ਉਹ ਕੁਛ ਵੀ ਕਰ ਸਕਦਾ ਸਾਡੇ ਤੇ ਕੱਲੋਂ ਬਾਹਰ ਆ ਗਿਆ ਤੇ ਸਾਡੇ ਤੇ ਕੀ ਕਰ ਦੇਗਾ ਜਿਹੜਾ ਅੰਦਰ ਬੈਠੇ ਦੀ ਇੰਨੀ ਚੱਲਦੀ ਪਈ ਆ ਵੀਡੀਓ ਤੱਕ ਬਣਾਉਂਦਾ ਵਾ ਫੋਨ ਇਹਦੇ ਪਤਾ ਨਹੀਂ ਕਿੰਨੇ ਨੰਬਰ ਹੀ ਬਲੌਕ ਕਰ ਚੁੱਕੇ ਆ ਇਹਦੇ ਨੰਬਰਸ ਆ ਇੰਨੇ ਚੱਲਦੇ ਪਏ ਕਿੱਥੋਂ ਇਹਦੇ ਕੋ ਇੰਨੇ ਨੰਬਰ ਆਂਦੇ ਪੈ ਅੰਦਰ ਬੈਠੇ ਕਿ ਉਹ ਕੀ ਮੰਗ ਕੀ ਕਰਦੇ ਸਾਡੀ ਮੰਗ ਐਹੀ ਆ ਕਿ ਸਾਡੂੰ ਇਨਸਾਫ ਦਿੱਤਾ ਜਾਵੇ ਸਾਡੇ ਤੇ ਗਾਂ ਤੋਂ ਇਹ ਕੋਈ ਐਕਸ਼ਨ ਨਾ ਇਦਾਂ ਦਾ ਕਰ ਸਕੀ ਜੋ ਵੀ ਆ ਮੁੰਡੇ ਪਵਾਂਦਾ ਵਾ ਸਾਡੇ ਘਰ ਆ ਪਤਾ ਕੀਤਾ ਜਾਵੇ ਕਿਹੜੇ ਮੁੰਡੇ ਸਾਡੇ ਘਰ ਆਂਦੇ ਨੇ ਮੂੰਹ ਬਨ ਕੇ ਆਂਦੇ ਨੇ ਇਹਨੂੰ ਪਤਾ ਇਹਦੇ ਕੋਲ ਪੁਸ਼ਪਰਤਾਲ ਕੀਤੀ ਜਾਵੇ ਕਿ ਕਿਹੜੇ ਮੁੰਡੇ ਭੇਜਦਾ ਸਾਡੇ ਘਰ ਬਾਹਰ ਬਾਹਰ ਪੂਰੀ ਕਾਰਵਾਈ ਯਾਰ ਤੱਕ ਜਾਣਾ ਚਾਹੀਦਾ ਵੇ ਜੀ ਕਿ ਅੰਦਰ ਬੈਠੇ ਦੀ ਇੰਨੀ ਕਿੱਥੇ ਚਲਦੀ ਪਈ ਜੀ ਕਿੱਥੋਂ ਇੰਨੇ ਨੰਬਰ ਇਹਦੇ ਕੋਈ ਚਲਦੇ ਪਏ ਨੇ ਕਿੰਨੇ ਨੰਬਰ ਇਹਦੇ ਬਲੌਕ ਮਾਰ ਚੁੱਕੇ ਆ ਜੇਲ੍ਹ 'ਚ ਬੈਠਾ ਨਹੀਂ ਸਾਨੂੰ ਜੀਣ ਦਿੰਦਾ ਪਿਆ ਤੇ ਇੱਥੇ ਕੀ ਸਾਨੂੰ ਜੀਣ ਦਏ ਤਾਂ ਬਾਹਰ ਆ ਹਾਂਜੀ ਕੀ ਨਾਮ ਦਾ ਡਾ ਬੰਟੀ ਅੱਜ ਇਹ ਕਿੰਨੀ ਵਾਰੀ ਹਮਲਾ ਕਰ ਚੁੱਕੇ ਬੰਦੇ ਇੰਨਾ ਕਰਦੇ ਦੋ ਤਿੰਨ ਵਾਲੀ ਹਮਲਾ ਕਰ ਚੁੱਕੇ ਸਾਨੂੰ ਡਰ ਬਣਿਆ ਪਿਆ ਤੁਸੀਂ ਗਵਾਂਢੀ ਜੀ ਹਾਂਜੀ ਆਪਾਂ ਆਂਢੀ ਗਵਾਂਢੀ ਜੀ ਅਸਲੀ ਤੇ ਕੀ ਮੰਗ ਕਰਦੇ ਮੰਗਦਾ ਤੇ ਮੈਨੂੰ ਪਤਾ ਨਹੀਂ ਹੈ ਮਾਰੇ ਬਾਕੀ ਹਮਲਾ ਕਿਤੇ ਦੋ ਤਿੰਨ ਵਾਲੀ ਹਮਲਾ ਕੀਤਾ ਇਹਨਾਂ ਨੇ ਇੱਕ ਵਾਰੀ ਉਹਨਾਂ ਦੇ ਘਰ ਦੇ ਵਿੱਚ ਪਿਉ ਨਹੀਂ ਆਏ ਤੇ ਹੁਣ ਆਇ ਕਿ ਪੀ ਹੋਇਆ ਸੀ ਤੇ ਉਹਨਾਂ ਨੇ ਚਲੋ ਇੱਟਾ ਚਲਾਈਆਂ ਚਲੋ ਮਹਾਰਾਜ ਦੇਣਾ ਬੇਨਤੀ ਜੀ ਕਉ ਪੱਜਗੇ ਕੇ ਬਾਕੀ ਇਹ ਨਿਆਂ ਕੰਮ ਕਰਦੇ ਗਲਤ ਕੰਮ ਕਰਦੇ ਇੱਕ ਬੰਦਾ ਜੇਲ੍ਹ ਦੇ ਅੰਦਰੋਂ ਬੈਠਾ ਇੰਨਾ ਕੰਮ ਕਰਵਾਉਂਦੇ ਆ ਜੇ ਬਾਹਰ ਹੋਵੇ ਤਾਂ ਫੇਰ ਕੀ ਹੋਵੇ ਮਾਣਾ ਮੈਂ ਕੀ ਕਹੇਗਾ ਕਿ ਮਰ ਗਏ ਗਲਤ ਕੰਮ ਹੈਗਾ ਕੋਣ ਇੱਕ ਨਿਆਂ ਦੇ ਬੰਦੇ ਚ ਇੱਟਾ ਚਲਾਈ ਜਾਣੀ ਹੈ ਗਲਤ ਕੰਮ ਹੈਗਾ ਠੀਕ ਸਾਰੇ ਗਵਾਂਡੀਆਂ ਨਹੀਂ ਗਵਾਂਡੀਆਂ ਨੂੰ ਡਰ ਬਣਿਆ ਪਿਆ ਵਾ ਇਹ ਮੇਰਾ ਭਰਾ ਹੈਗਾ ਵਾ ਮੇਰਾ ਭਰਾ ਹੈਗਾ ਆ ਵੇਖੋ ਸੁਣਨੀ ਆ ਗਿਆ ਮਤਲਬ ਜਿਹਦੇ ਘਰ ਇੱਟਾ ਚਲੀਆਂ ਠੀਕ ਆਪਾਂ ਕੋ ਕੋ ਮੰਗ ਰਾਦੇ ਕਿ ਨੂੰ ਰੋਕ ਕੇ ਰੱਖੋ ਇਟਾ ਨਾ ਚੱਲਣਾ ਆ ਰੋੜ ਇਟਾ ਬੇਪਰ ਨਾ ਚੱਲਣਾ ਹਰ ਇੱਕ ਭਰਾ ਨੂੰ ਡਰਗਾ ਅਨਸਰ ਕੀ ਸ਼ੁਭਲਾਉਂਗਾ ਟਾ ਮੇਰਾ ਨਾ ਸੀ ਮਹਿਲ ਸਿੰਘ ਜੀ ਹਾਂਜੀ ਟੀਟਾ ਨਗਰ ਜੀ ਤੁਸੀਂ ਆਏ ਜੀ ਕੀ ਸਾਰਾ ਮਾਮਲਾ ਤੇ ਸਾਨੂੰ ਹੁਕਮ ਆਇਆ ਜੀ ਰਾਤ ਕੋਈ ਇਹਨਾਂ ਦੇ ਏਕਤਾ ਨਗਰ ਦੇ ਵਿੱਚ ਵਾਰਦਾਤ ਹੋਈ ਆ ਕੋਈ ਟਾਂ ਰੋੜੇ ਚੱਲੇ ਆ ਅਣਪਛਾਤੇ ਵਿਅਕਤੀ ਜਿਹੜਿਆ ਮਾਰ ਕੇ ਗਿਆ ਤੇ ਉਹਦੇ ਸਬੰਧ ਦੇ ਵਿੱਚ ਅਸੀਂ ਇੱਥੇ ਸਾਡੀ ਡਿਊਟੀ ਬਲਾ ਤਰਫ ਸਰਾਂ ਨੂੰ ਲਾਈ ਗਈ ਹੈ ਤੇ ਮੇਰੇ ਨਾਲ ਸੁਖਜਿੰਦਰ ਸਿੰਘ ਕਾਂਸਟੇਬਲ ਹੈ ਹਾਂਜੀ ਅਸੀਂ ਇੱਥੇ ਆਏ ਜੀ ਹੁਣ ਮੌਕੇ ਦਾ ਵੈਰੀਫਾਈ ਕਰ ਰਹੇ ਹਾਂ ਇਹ ਦੱਸ ਰਹੇ ਵੀ ਸਾਨੂੰ ਆ ਸਾਡੇ ਜਿਹੜੇ ਗੇਟ ਨੂੰ ਦਾਤਰ ਮਾਰੇ ਟਾਂ ਰੋੜੇ ਮਾਰੇ ਆ ਉਹਦੇ ਸਬੰਧ ਦੇ ਵਿੱਚ ਜਿਹੜਾ ਹੈ ਜੋ ਵੀ ਮਹਿਕਮੇ ਦੀ ਕਾਰਵਾਈ ਅਸੀਂ ਕੀਤੀ ਜਾਏਗੀ ਜਿਹੜੀਆਂ ਨਾਲ ਧਮਕੀਆਂ ਆ ਰਹੀਆਂ ਜੇ ਅਭੀ ਵੱਡੇ ਵੱਲੋਂ ਜੇਲ੍ਹ ਦੇ ਅੰਦਰੋਂ ਬਿਠਾਈ ਉਹ ਕੰਮ ਕਰਵਾਉਣ ਦੇ ਆ ਉਹਦੇ ਤੇ ਕੀ ਕਾਰਵਾਈ ਕੀਤੀ ਜਾਏਗੀ ਉਹ ਵੇਖੋ ਜੀ ਇਹ ਦੱਸ ਰਿਹਾ ਵੀ ਸਾਡੇ ਕੋਲ ਵੀਡੀਓ ਵੀ ਹੈਗੀਆਂ ਨੇ ਤੇ ਸਾਡੇ ਕੋਲ ਆਡੀਓ ਵੀ ਹੈਗੀਆਂ ਨੇ ਉਹਦੇ ਹਿਸਾਬ ਦੇ ਨਾਲ ਜੋ ਵੀ ਕਾਰਵਾਈ ਕਰਦੀ ਬਣਦੀ ਹੋਗੀ ਸਾਡੇ ਮਹਿਕਮੇ ਲੋ ਇਹ ਆਪਣੇ ਸਾਰੇ ਐਵੀਡੈਂਸ ਜਿਹੜੀਆਂ ਜਿਹੜਾ ਵੀ ਹੈਗਾ ਇਹਨਾਂ ਕੋ ਪ੍ਰੂਫ ਇਹ ਰੱਖਣ ਤੇ ਉਹਦੇ ਸਬੰਧ ਵਿੱਚ ਜਿਹੜੀ ਮਹਿਕਮੇ ਲੋ ਕਾਰਵਾਈ ਕੀਤੀ ਜਾਏ